ਕਿਰਨ ਦੀਦੀ ਹੁਣਾਂ ਦੇ ਘਰੋਂ ਮੂਵੀ ਸ਼ੂਟ ਕਰਕੇ ਆਉਣ ਡੇ ਸੀ ਤੇ ਮੈਂ ਫਾਟਕ ਲਾਗੇ ਲਿਆ ਕੇ ਬ੍ਰੇਕ ਲਾਈ ਹੈ ਤੇ ਮਗਰੋਂ ਇੱਕ ਬਜ਼ੁਰਗ ਸੀਗਾ, ਉਹਦੀ ਗੱਡੀ ਨਾਲ ਐਂਗਲ ਐਂਗਲ ਲੱਗਾ ਸੀ ਅਗਲੇ ਬੰਨੇ ਤੇ ਉਹਨੇ ਕੀਤਾ ਪਿੱਛੋਂ ਲਿਆ ਕੇ ਗੱਡੀ ਮਾਰਤੀ, ਨੁਕਸਾਨ ਕਰਤਾ। ਤੁਹਾਨੂੰ ਦਿਖਾਉਣਾ ਮੈਂ। ਆਹ ਵੇਖੋ, ਇੰਨਾ ਸ਼ੁਕਰ ਹੈ ਫਿਰ ਵੀ ਬੰਪਰ ਬੜਾ ਹੈਵੀ ਆ, ਉਹਨੇ ਬੰਪਰ ਨਹੀਂ ਪਾੜਿਆ ਵੀ ਆ। ਆਹ ਵਾ ਤੇ ਆ ਆ ਬਸ।
ਉਹਨੂੰ ਆਖਿਆ ਨੀ।
ਆਹ ਤੇ ਕੋਈ ਨਹੀਂ, ਆਹ ਤੇ ਉਹ ਉਹਨਾਂ ਨੇ ਕਲੇਮ ਦਿੱਤਾ ਹੋਇਆ ਤੇ ਆ ਉਹਨਾਂ ਨੇ ਚੇਤਾ ਭੁੱਲ ਗਿਆ ਏਜੰਸੀ ਵਾਲਿਆਂ ਲਾਈਟ ਪਾਉਂਦਾ ਤੇ ਪੈ ਜਾਣੇ ਫ੍ਰੀ ਦੇ ਵਿੱਚ ਹੀ ਆ। ਤੇ ਆਹ ਵਾ ਬਸ।
ਇਹ ਕਹਿਣਾ ਸੀ, ਹੁਣ ਤੂੰ ਮੈਂ ਤਾਂ ਗਲਤੀ ਹੁੰਦੀ।
ਮੈਂ ਮੈਂ ਹੈ ਬਜ਼ੁਰਗ ਹੀ ਫਿਰ ਮੈਂ ਹਾਂ ਬ- ਬੜੇ ਬੰਦੇ ਕਹਿੰਦੇ ਬੁਰੇ ਲੱਗੀ ਤੇ ਕਹਿੰਦੇ ਜਾਣ ਦੋ ਭਾਜੀ, ਮੈਂ ਰਹਿਣ ਦਿੱਤਾ। ਫਿਰ ਮੈਂ ਮੰਮੀ ਨੇ ਚੱਲਿਆ ਸੂਟ ਚੇਂਜ ਕਰਾਉਣ ਵਾਸਤੇ। ਮੰਮੀ ਨੂੰ ਵਾਈਟ ਕਲਰ ਦਾ ਜਿਹੜਾ ਸੂਟ ਆ ਉਹ ਤੇ ਪਸੰਦ ਆ ਗਿਆ ਸੀ ਤੇ ਜਿਹੜਾ ਮੈਂ ਪਸੰਦ ਕੀਤਾ ਸੀ ਦੂਜਾ ਪਿਆਜੀ ਜਿਹੀ ਸ਼ੇਡ ਵਾਲਾ, ਉਹ ਮੰਮੀ ਨੂੰ ਪਸੰਦ ਨਹੀਂ ਆਇਆ। ਕਹਿੰਦੀ ਕਲਰ ਨਹੀਂ ਮੇਰੇ ਕੋਲ ਹੈਗੇ ਆ ਇਹ ਤੇ ਕਲਰ ਕੋਈ ਚੇਂਜ ਕਰਨਾ ਹੈ। ਤੇ ਹੁਣ ਉਹ ਕਲਰ ਚੇਂਜ ਕਰਾਉਣ ਵਾਸਤੇ ਚੱਲੇ ਆ।
ਹਾਂ, ਮੈਂ ਕਿਹਾ ਹੈਗੇ ਦੋ ਕੁ ਸੂਟ ਤੇ ਫਿਰ ਇਹੋ ਹੀ ਕਿਸੇ ਨੇ ਆਖਣਾ ਇੱਕੋ ਹੀ ਰੰਗ ਪਾਈ ਜਾਂਦੀ ਹੈ।
ਹਾਂ, ਤੇ ਹੁਣ ਚੱਲੀਏ ਆਪਾਂ ਚੇਂਜ ਕਰਾ ਲਈਏ। ਹੁਣ ਇੱਥੋਂ ਚੇਂਜ ਕਰਵਾ ਲਾਂਗੇ ਸੂਟ। ਮੰਮੀ ਨੇ ਸੂਟ ਕਰਵਾ ਲਿਆ ਵਾ ਚੇਂਜ ਤੇ ਹੁਣ ਮੈਂ ਮੰਮੀ ਨੂੰ ਲੈ ਕੇ ਚੱਲਿਆ ਵਾ ਸਲੂਨ। ਤੇ ਉਹ ਮੰਮੀ ਨੇ ਰੂਟਸ ਜਿਹੜੇ ਉਹ ਟੱਚ ਅਪ ਕਰਾਉਣੇ ਆ ਵੀ ਵਾਲ ਜਿਹੜੇ ਫਰੰਟ ਤੇ ਚਿੱਟੇ ਚਿੱਟੇ ਨੇ ਜ਼ਿਆਦਾ ਥੋੜੇ ਜਿਹੇ, ਬਸ ਉਹ ਕਰਾਉਣੇ। ਸਾਰੇ ਕਰਾਉਂਦੇ ਆ, ਮੇਰੀ ਮੰਮੀ ਕੋਈ ਯੈਲੋ ਕਾਰ ਨਹੀਂ ਕਰਾਉਣ ਲੱਗੀ, ਮੇਰੀ ਮਾਂ ਆ ਯਾਰ। ਮੈਂ ਤਾਂ ਭਾਈ ਆਪਣੀ ਮਾਂ ਨੂੰ ਖੁਸ਼ ਰੱਖਾਂਗਾ, ਜਿਹੜੀ ਸਿੱਧੀ ਗੱਲ ਆ, ਜਿੰਨੇ ਚਿਰ ਵੀ ਮੇਰੇ ਸਾਹ ਚੱਲਦੇ ਨੇ, ਠੀਕ ਨਹੀਂ ਗੱਲ? ਬਾਕੀ ਜਿੰਨੇ ਭੌਂਕਣਾ ਭੌਂਕੀ ਜਾਇਓ ਹੁਣ ਬਸ, ਠੀਕ ਨਹੀਂ ਗੱਲ? ਚਲੋ ਭਾਈ ਦਾ ਬੇਟਾ ਆਇਆ, ਕਰ ਦੋ ਕਰ ਦੋ। ਮੰਮੀ ਨੂੰ ਹੋਣ ਵਾਲੇ ਫਰੀ, ਬਸ ਚੱਲੇ ਆ ਹੁਣ। ਲੈ ਵੀ ਆ ਗਏ ਅਸੀਂ ਘਰੇ ਤੇ ਹੁਣ ਹੁਣ ਕਿੱਦਾਂ ਸਹੀ ਹੋ ਗਏ? ਹਾਂ ਸਹੀ ਹੋ ਗਏ, ਪਰ ਉਹ ਮਾੜਾ ਜਿਹਾ ਕਲਰ ਚੜਿਆ ਹਲੇ ਹੇਠਾਂ।
ਹੂੰ ਹਾਂ।
ਫਿਲਟਰ ਸਾਡਾ ਖਰਾਬ ਹੋ ਗਿਆ ਤੇ ਪਾਣੀ ਭਰਨ ਵਾਸਤੇ ਚੱਲੇ ਆ ਰੇਸ਼ਮ ਹੋਣਾ ਵੱਲ। ਹੈ ਮੰਮੀ?
ਮੈਂ ਕੱਲ ਚੱਲ ਠੀਕ ਕਰਾ ਲਾਂਗੇ।
ਬੋਤਲਾਂ ਬੋਤਲਾਂ ਮੰਮੀ ਨੇ ਫੜੀਆਂ, ਕੱਲ ਚੱਲ ਸਹੀ ਕਰਾ ਲਾਂਗੇ ਫਿਲਟਰ ਹੁਣ।
ਧੋ ਧੋ ਕੇ ਲਿਆ।
ਰੇਸ਼ਮ ਹੋਣਾ ਦੀ ਗਲੀ ਵੀ ਕਾਫੀ ਆਪਣਾ ਸਾਫ਼ ਬਣੀ ਹੋਈ ਹੈ, ਵਧੀਆ, ਕੋਈ ਟੋਇਆ ਟਿੱਬਾ ਨਹੀਂ ਹੈਗਾ ਵੀ ਭਰਾ ਮੇਰੇ ਦੀ ਗਲੀ 'ਚ ਹੈਂ। ਬਸ ਇਹ ਆ ਵੀ ਜੇ ਕੋਈ ਜਦੋਂ ਮੀਂਹ ਪਿਆ ਹੋਵੇ ਲੰਘ ਕੇ ਜਾਵੇ ਤਾਂ ਬਾ ਕੁਛ ਨਹੀਂ ਹੋਣਾ, ਵੱਧ ਤੋਂ ਇੱਕ ਦੋ ਵਾਰੀ ਬਾਜੀ ਹੀ ਪਾਣੀ ਆ ਤੇ ਨਹੀਂ।
ਹਾਂ, ਮੇਰੇ ਵਰਗੀ ਤੇ ਛੇਤੀ ਪੈਂਦੀ ਹੁੰਦੀ।
ਹਾਂ ਨਹੀਂ ਆਹ ਤੇ ਜਾਗਣ ਡਿਆ।
ਇੱਥੋਂ ਆ ਬੈਲ ਮਾਰ।
ਲੈ ਵੀ ਪਾਣੀ ਤੇ ਅਸੀਂ ਲੈ ਆਂਦਾ ਆ ਹੁਣ। ਹੂੰ। ਇਹ ਵੀ ਸਲੂਨ ਤੇ ਆਇਆ ਵਾਂ ਮੈਂ ਹੁਣ, ਬੋਰਡ ਉੱਪਰੋਂ ਸਹੀ ਕਰਾਉਣ ਵਾਸਤੇ ਦਿੱਤਾ ਆ ਤੇ ਇੱਥੇ ਲਾਈਟ ਸਹੀ ਕਰਵਾਉਣੀ ਆ। ਲਾਈਟ ਸਹੀ ਕਰਵਾਉਣ ਵਾਸਤੇ ਮੈਂ ਆਇਆ ਵਾਂ ਤੇ ਲਵ ਹੁਣੀ ਅਜੇ ਆਏ ਨਹੀਂ, ਕਹਿੰਦੇ ਆਏ ਆ ਗਏ ਆ I T I ਦੇ ਲਾਗੇ ਬਸ। ਤੇ ਉਹ ਮੈਂ ਕਿਹਾ ਚੱਲ ਸਹੀ ਕਰਵਾ ਲਈਏ ਆਪਾਂ।
ਰਾਤ ਦੇ ਬਾਰਾਂ ਵੱਜ ਗਏ ਆ ਤੇ ਉਹ ਆਪਣਾ ਭਰਾ ਹੀ ਸੀਗਾ, ਹੁਣੇ ਅਜੇ ਗਿਆ ਆ। ਹੁਣ ਮੈਂ ਵੀ ਸਲੂਨ ਬੰਦ ਕਰਾਂ, ਖਲਾਰਾ ਕਰੋ ਚੈੱਕ ਹੁਣ ਫੇਰ ਆਪੇ ਸਵੇਰੇ ਹੁਣ ਸਟਾਫ ਆਣ ਕੇ ਚੁੱਕ ਚੱਕ ਦਊਗਾ ਵੀ। ਹੁਣ ਚੱਲ ਗਏਗਾ ਯਾਰ, ਥੱਕ ਗਏ ਆ। ਆਹੋ, ਇਹਨਾਂ ਟੇਬਲਾਂ ਟੂਬਲਾਂ ਦੇ ਕੰਮ ਸਾਰੇ ਜਾ ਕੇ ਉਹਨਾਂ ਇਹ ਖਰਾਬ ਪਤਾ ਬੱਤੀ ਕਿੱਦਾਂ ਹੋਈ, ਸਾਰੇ ਖਿਆਲ ਰੱਖਿਓ ਭਾਈ, ਇਹ ਗਲਤੀ ਨਾ ਹੋਵੇ। ਬੰਦੇ ਨੇ ਪਤਾ ਕੀ ਕੀਤਾ, ਜਿਹੜੇ ਏਸੀ ਲਾਉਣਾ ਆ, ਉਹਨੇ ਖੁੱਡਾ ਜਦੋਂ ਮਾਰਿਆ ਵਾ ਨਾ ਤੇ ਉਹ ਤਾਰਾਂ ਸੀ ਨਾ ਉੱਥੇ, ਡਰਿਲ ਜਦੋਂ ਘੁਮਾਈ ਤੇ ਡਰਿਲ ਦੇ ਨਾਲ ਤਾਰਾਂ ਸਾਰੀਆਂ ਵਲ ਗਈਆਂ, ਉਹਨੇ ਉੱਥੇ ਇਕੱਠੀਆਂ ਮੁੱਠੀਆਂ ਕਰਤੀਆਂ ਤਾਰਾਂ ਦੇ ਵਿੱਚ, ਵੱਢੀਆਂ ਗਈਆਂ ਤਾਰਾਂ ਤੇ ਉਹਦਾ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਉਹਨੇ ਜਦੋਂ ਚੈੱਕ ਕੀਤੀਆਂ ਸਾਰੀਆਂ ਦੇ ਵਿੱਚੋਂ ਤਾਰਾਂ ਤਿੰਨ ਵੱਢੀਆਂ ਸੀ ਤੇ ਜੁੜੀਆਂ ਹੋਈਆਂ ਵਿੱਚ, ਤੇ ਇੰਨਾ ਸ਼ੁਕਰ ਅੱਗ ਉੱਗ ਨਹੀਂ ਲੱਗਦੀ, ਹੋਰ ਸਿਆਪਾ ਪੈ ਜਾਣਾ ਸੀ ਇੱਥੇ ਮਗਰੋਂ। ਤੇ ਮਹਾਰਾਜ ਦੀ ਕਿਰਪਾ ਬਚਾਅ ਹੋ ਗਿਆ। ਚਲੋ ਹੁਣ ਤੇ ਹੁਣ ਚੱਲੀਏ ਘਰੇ, ਅਸੀਂ ਕਰਦੇ ਬੰਦ। ਲੈ ਵੀ ਬਾਰਾਂ ਵੱਜ ਗਏ ਤੇ ਸੁੰਨ ਮਸਾਨ ਪਈ ਆ, ਕੋਈ ਪਰਿੰਦਾ ਨਹੀਂ ਦਿਖਣ ਡਿਆ ਰੋਡ ਤੇ। ਮੈਂ ਜਾਣ ਡਿਆ ਹੁਣ ਘਰੇ, ਟਾਈਮ ਕਾਫੀ ਹੋ ਗਿਆ ਵਾ। ਲੈ ਵੀ ਆਪਾਂ ਪਹੁੰਚ ਗਏ ਘਰੇ ਤੇ ਡੈਡੀ ਮੰਮੀ ਹੁਣੀ ਸੌਂ ਗਏ ਆ। ਲੈ ਵੀ ਸਾਰੇ ਜਾਣਿਆਂ ਨੂੰ ਵਧਾਈਆਂ, ਪੰਜਾਬ ਜਿੱਤਣ ਵਾਲਾ ਵਾ, ਚਾਰ ਸਕੋਰ ਰਹਿ ਗਏ ਆ ਬਾਕੀ ਅਜੇ ਵੀ। ਚਲੋ ਕੋਈ ਗੱਲ ਕੋਈ ਪਤਾ ਨਹੀਂ, ਪਰ ਫਿਰ ਵੀ ਅੱਸੀ ਪਰਸੈਂਟ ਤੇ ਆਸ ਹੋ ਗਈ ਵੀ ਜਿੱਤ ਗਿਆ ਕਿ ਨਹੀਂ।
ਮੈਂ ਤੇ ਮੈਂ ਸੌ ਪਰਸੈਂਟ ਬਾਰਾਂ ਬਾਰਾਂ ਨਾ ਮਾਰ ਤੇ ਫਿਰ ਦੋਨੋਂ
ਆ ਫਿਰ ਤਾਂ ਦਰ ਲਾਉਂਦੀ, ਸਹੀ ਗੱਲ ਈ। ਲੈ ਵੀ ਵਧਾਈਆਂ ਸਾਰੇ ਜਾਣਿਆਂ ਨੇ, ਪੰਜਾਬ ਜਿੱਤ ਗਿਆ, ਉਹ ਦੱਸਣ ਦੀ ਲੋੜ ਨਹੀਂ ਆ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜੇ ਜਿਹੜੇ ਮੈਚ ਵੇਂਦੇ ਆ। ਇੱਧਰ ਬੰਦ ਤੇ ਨਜ਼ਾਰੇ ਪੰਜਾਬ ਦੇ। ਕਿੰਨੇ ਸਟੋਨਸ ਨੇ ਮਾਰਿਆ ਜਿਹੜਾ।
ਆਹੋ, ਆ ਮੁੰਡੇ ਨੇ ਮਾਰਿਆ ਸੀ। ਨਜ਼ਾਰੇ ਬੰਦ, ਲੱਖ ਲੱਖ ਵਧਾਈਆਂ ਤੇਰਾ।
ਵਧਾਈਆਂ ਵੀ ਤੁਹਾਨੂੰ ਸਾਰੇ ਜਾਣਿਆਂ ਨੂੰ, ਪੰਜਾਬ ਦੂਜੇ ਤੇ ਆ ਗਿਆ ਭਈ ਆਪਣਾ।
ਮੈਂ ਕਿਹਾ ਨਜ਼ਾਰੇ ਬੰਦ ਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿ ਵਿਰਾਟ ਕੋਹਲੀ ਬੜਾ ਚੱਲਦਾ ਸੀ, ਪਰ ਨਹੀਂ ਗੱਲ ਬਣੀ, ਕਰਤਾ ਪੁੱਠਾ ਉਹਨਾਂ ਨੇ। ਲੈ ਵੀ ਸਾਹਿਬ ਹੁਣੀ ਹੋ ਗਏ ਹੁਣ ਤਿਆਰ ਤੇ ਚੱਲੇ ਆ ਦਸ ਮਿੰਟ ਬਾਅਦ ਸਲੂਨ। ਮੰਮੀ ਥੋੜਾ ਗਏ ਹੋਏ ਕਿਰਨ ਦੇ ਨਾਲ, ਪਤਾ ਨਹੀਂ ਉਹ ਬਾਜ਼ਾਰ ਗਏ ਲੈਸ਼ ਜਿਹੀਆਂ ਲਗਾਉਣ ਵਾਸਤੇ ਗਏ ਨੇ ਇੱਥੇ ਸੰਗਲ ਚੌਂਕ ਲੱਗੇ, ਤੇ ਉਹਨਾਂ ਨੇ ਆ ਜਾਣਾ ਤੇ ਮੈਂ ਚੱਲਿਆ ਹੁਣ ਘੜੀ ਪਲ ਸਲੂਨ, ਮੈਂ ਕਿਹਾ ਉੱਧਰ ਦਾ ਵੀ ਦੇਖੀਏ ਜਾ ਕੇ। ਛੇਤੀ ਕਰ ਲਓ ਛੇਤੀ, ਮਿੰਟ ਮਿੰਟ। ਲੈ ਵੀ ਭਰਾ ਸਾਡਾ ਆ ਗਿਆ, ਕਾਫੀ ਚਿਰਾਂ ਬਾਅਦ ਆਨੰਦਪੁਰ ਗਿਆ ਸੀ ਤੇ ਇਹ ਛੁੱਟੀ ਤੇ ਰਿਹਾ ਆ। ਤੇ ਉਹ ਛੇਤੀ ਰਸਗੁੱਲਿਆਂ ਵਾਲੀ ਗੱਲ ਚੇਤੇ ਕਿ ਨਹੀਂ?
ਫਿਰ ਦੱਸ ਕੇ ਮੈਂ
ਰਸਗੁੱਲੇ ਵਾਲੀ ਗੱਲ ਮੈਂ ਚੇਤੇ ਕਿ ਨਹੀਂ? ਸਾਰੇ ਫੜ ਕੇ ਲੈ ਚੱਲਿਆ ਸੀ।
ਜਾਂ ਮੈਨੂੰ ਕੀ ਪਤਾ ਹੈ।
ਕਹਿੰਦਾ ਇੰਨੇ ਕੁ ਦੇ ਦੋ ਦਸ।
ਹੈਂ
ਜਿਹੜੇ ਚਾਰ ਹੈਗੇ ਸੀ, ਉਹ ਕਹਿੰਦਾ ਇੰਨੇ ਕੁ ਦੇ ਦੋ ਦਸ। ਸਾਰਿਆਂ ਨੂੰ ਫੇਰਦੇ ਤੇ ਫਿਰ ਵੀ ਕਹਿੰਦਾ ਇੰਨੇ ਕੁ ਦੇ ਦੋ।
ਆ ਆਂਦਾ ਇੰਨੇ ਕੁ ਦੇ ਦੋ, ਪੰਜ ਤੇ ਝੁੰਗੇ ਜਿਹੇ ਹੈਗੇ ਮੇਰੇ ਹਿਸਾਬ ਨਾਲ। ਤੇ
ਅਸੀਂ ਇਹ ਖਾ ਕੇ ਵੇਖਿਆ ਨੀ।
ਹਾਂਜੀ, ਇਹ ਤਾਂ ਬੱਚਾ ਨਹੀਂ ਵੇਖਿਆ।
ਕਿਰਨ ਦੀਦੀ ਹੁਣਾਂ ਦੇ ਘਰੇ ਚੱਲੇ ਆਂ ਵੀ, ਤੇ ਅੱਜ ਜੋਤੀ ਦੀਦੀ ਦਾ ਵੀ ਰੋਲ ਹੈਗਾ ਥੋੜਾ ਜਿਹਾ, ਉਹਨੂੰ ਰੋਲ ਦੇਣਾ ਵੀ ਜੋਤੀ ਦੀਦੀ ਨੂੰ, ਤੇ ਨਾਲ ਆਕਾਸ਼ ਚੱਲਿਆ ਸਾਡੇ। ਇਹਦੇ ਨਾਲ ਇਹ ਆ ਵੀ ਇਹ ਹੈਲਪ ਕਰਾਉਂਦਾ ਨਾ ਮੇਰੀ ਕਾਫੀ ਜ਼ਿਆਦਾ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਇਹਦੇ ਵਿੱਚ ਭੂਆ ਲੰਗੜੀ ਆ ਤੇ ਜਿੱਦਾਂ ਉਹ ਇਹ 'ਚ ਲਿਖਿਆ ਭੂਆ ਹੈਂਡੀਕੈਪ ਆ, ਤੇ ਤੁਰ ਕੇ ਆਉਣਾ ਭੂਆ ਨੇ, ਇਦਾਂ ਲਿਖਿਆ ਨਾ। ਆ ਟੀਮ ਆਪਣੀ ਪਹੁੰਚ ਗਈ ਆ। ਹੈਂ ਨਹੀਂ ਉਦੋਂ ਵੀ ਤਾਂ ਕੀਤਾ ਸੀ ਤਾਂ ਗੋਡਾ ਭੰਜੜ ਗਿਆ ਗੋਡਾ। ਹੈਂ
ਇਹਨੂੰ ਕੁੱਤੇ ਪਵਾ ਦਿੰਦੇ ਆ ਕੀ ਕਿੱਦਾਂ ਜਿਹੜੀ ਹੈਂਡੀਕੈਪ।
ਸਹੀ ਗੱਲ।
ਜ਼ਿਆਦਾ ਹੀ ਜੜੀ ਵਗ ਜਾਂਦੀ ਨਾ ਮਾੜੀ ਮਾੜੀ ਢੀਲਾ।
ਜ਼ਿਆਦਾ ਅੱਜ ਹਵਾ ਜ਼ਿਆਦਾ ਵਗਣ ਦੀ ਆ।
ਆਹੋ।
ਉੱਠ ਜਾ, ਉੱਠ ਜਾ, ਕਿਤੇ ਕੁਛ ਨੀ ਹੁੰਦਾ, ਉੱਠ। ਭੂਆ ਜੀ, ਭੂਆ ਜੀ, ਭੂ- ਭੂਆ ਦਾ ਰੋਲ ਕਰਨਾ, ਦੀਦੀ ਨੇ ਕਰਨਾ ਭੂਆ ਵਾਲਾ ਰੋਲ।
ਭੂਆ ਜੀ ਫੁੱਫੜ ਦਬਾਈ ਗਿਆ।
ਹੈ ਨਹੀਂ ਆ। ਕਿਰਨ ਦੀਦੀ ਦੀ ਨਹੀਂ ਹੈਗੀ? ਕਿਰਨ ਦੀਦੀ।
ਹੈਂ?
ਕਿੱਦਾਂ ਕਿੱਦਾਂ?
ਭੂਆ ਦੇ ਤੇਲ ਦੀ ਕੈਨੀ ਫੜਾ ਕੇ ਪਕੌੜੇ ਕੱਢ ਲਿਆ ਲੈ।
ਕਹੀ ਕਹੀ ਕਹੀ। ਆ ਭੂਆ, ਭੂਆ ਤੇਲ ਦੀ ਕੈਨੀ ਲੈ ਕੇ ਆਈ ਆ।
ਡਸਟਬਿਨ ਦੇ ਦੋ।
ਆਹਾ, ਤੇਰੀ ਭਲੀ ਜੇ। ਸਾਰਿਆਂ ਨੂੰ ਨਾ ਭੁੱਲਦਾ, ਮੇਰੀ ਕੁੜੀ ਨੂੰ ਨੀ ਨਾ ਭੁੱਲਦਾ, ਵੇਖ ਲਓ। ਇਹਨੇ ਨੀ ਹਟਣਾ, ਮੇਰੀ ਹਰਗੁਣ ਹੁੰਦੀ ਨਾ ਤੇ ਉਹਨੇ ਇਹਦੇ ਨਾਲ ਖੇਡਣ ਲੱਗ ਪੈਣਾ ਸੀ। ਘੜੀ ਮੁੜੀ ਫਲੈਕਸ ਦੇ ਕੋਲ ਆਉਂਦਾ ਹੈ। ਆ ਗਿਆ। ਲੈ ਵੀ ਮੈਂ ਚੱਲਿਆ ਹੁਣ ਸੰਦੀਪ ਨੂੰ ਲੈਣ ਵਾਸਤੇ, ਨਾਲ ਮੈਂ ਚੱਲ ਆਕਾਸ਼ ਨੂੰ ਲੈ ਚੱਲਦੇ, ਹਨੇਰਾ ਬਹੁਤ ਹੋ ਗਿਆ ਵਾ, ਵਾਧਾ ਹੋ ਜਾਂਦਾ ਬੰਦੇ ਦਾ।
ਹੈਲੋ,
ਚਲੋ ਕੱਲਾ ਬੰਦਾ ਕੱਲਾ ਹੀ ਹੁੰਦਾ, ਦੋ ਗਿਆਰਾਂ ਹੋ ਜਾਂਦੇ ਆ।
ਮੈਂ ਇੱਥੇ ਹੀ, ਦੱਸੋ।
ਟੋਲ ਤੇ ਪਹੁੰਚ ਗਏ, ਸ਼ੀਸ਼ਾ ਬੜਾ ਗੰਦਾ ਹੋਇਆ ਯਾਰ, ਸ਼ੀਸ਼ਾ ਨਾ ਸਾਫ਼ ਕਰ ਲਈਏ।
ਸਾਰੀ ਗੱਡੀ ਗੰਦੀ ਹੋਈ ਉੱਤੋਂ ਦਾ।
ਪਹੁੰਚ ਗਏ ਆਪਾਂ ਗੋਲਡਨ ਗੇਟ।
ਮੈਂ ਤੇ ਲਓ ਜੀ।
ਸ਼ਰਾਜ ਨੂੰ ਕਹਿਣਾ ਵੀ ਇੱਥੇ ਪੰਘੂੜੇ ਲੱਗੇ ਬਸ, ਠੀਕ ਆ।
ਹੂੰ।
ਝੂਠ ਹੀ ਉਹਨੇ ਬੋਲਣਾ, ਉਹਨੇ ਕਲਪਾਉਣਾ ਪੂਰਾ, ਵੇਖਿਓ। ਤਾਂ ਲੈ ਬੇੜੇ ਚ ਉਦਾਂ ਦਾ ਵਾ, ਉਦਾਂ ਦੇ ਬੇੜੇ। ਆਈ ਆਈ ਘਰ, ਆਈ ਘਰ। ਆਵਾਜ਼ ਦੇ ਤੂੰ, ਆਵਾਜ਼ ਦੇ। ਹਾਂਜੀ, ਕੀ ਹਾਲ ਜੇ? ਠੀਕ ਠਾਕ ਜੇ? ਤੁਹਾਡੇ ਦੀ ਅਸੀਂ ਨਹੀਂ, ਉਹ ਤੁਹਾਡੇ ਤੁਹਾਡੇ ਮੈਂ ਕਿਹਾ ਇੱਥੇ ਪੰਘੂੜੇ ਕਿਦਾਂ ਲੱਗੇ ਆ? ਓ ਜੀ ਆਏ ਮੇਰਾ ਪੁੱਤ, ਆਏ ਮੇਰਾ ਪੁੱਤ, ਆਏ ਮੇਰਾ ਪੁੱਤ। ਪਾਪਾ ਅਸੀਂ ਵਾਲਾ ਆਏ ਨੀ ਮੇਰਾ ਮੁੰਡਾ, ਮੇਰਾ ਮੁੰਡਾ।
ਤੇਰੀ ਮਾਮਾ ਖੱਟੀ ਚੱਪਲ ਵੇਖ ਕੇ ਆਇਆ।
ਓ ਜੀ ਮੇਰਾ ਮੁੰਡਾ, ਮੇਰਾ ਮੁੰਡਾ ਆਏ ਨੀ, ਮੇਰਾ ਮੁੰਡਾ ਆਏ ਨੀ, ਕਿਤੇ ਮੇਰਾ ਮੁੰਡਾ ਆਇਆ ਨੀ, ਕਿਤੇ ਮੇਰਾ ਸੋਹਣਾ ਆਇਆ।
ਹੋਰ
ਪਾਪਾ ਪਾਰੀ ਕਰ ਦੇ ਇੱਕ, ਪਾਪਾ ਪਾਰੀ ਕਰ ਦੋ। ਆ ਪਟਕ ਮੱਛੀ ਪਾ ਦੇ।
ਹੋਰ ਸੁਣਾ। ਭਾਬੀ ਚੰਗੀ ਆ। ਮੈਂ ਭਾਬੀ ਨੂੰ
ਆ ਮੇਰਾ ਪੁੱਤ, ਮੇਰਾ ਪੁੱਤ ਖੁਸ਼ ਹੋ ਗਈ। ਮੱਛੀ ਪਾ ਦੋ ਚਾਚੇ ਨੂੰ, ਮੱਛੀ ਪਾ ਦੇ ਇੱਕ ਕੱਟ ਕੇ।
ਪਾਕ ਤੇ ਗਾਜੀ।
ਉਹ ਮੈਂ ਕਹਿਣ ਡਿਆ ਸੀ, ਮੈਂ ਕਿਹਾ ਪੰਘੂੜੇ ਲੱਗੇ ਬੜੇ ਸ਼ਾਨਦਾਰ ਗੁਰੂਆ, ਬੇੜੇ ਲੱਗੇ ਹਾਂ ਮੋੜ ਤੇ। ਕੋਈ ਗੱਲ ਨਹੀਂ, ਆਪਣੀ ਮਾਤਾ ਨੂੰ ਕਿਹਾ ਤੇ ਬੇੜੇ ਤੁਹਾਨੂੰ ਤਾਰ ਜਾਣਾ ਜਾਂਦੇ ਹੋਏ।
ਹਾਂ ਵੇ, ਇੱਥੇ ਕਰਾਫਟ ਬਾਜ਼ਾਰ ਲੱਗਾ ਤੁਹਾਡੇ ਰੋਡ ਤੇ।
ਆਵੇਂ ਮਾਰਨ ਦੇ ਤੈਨੂੰ ਫੇਰ ਉਹੀ ਗੱਲ।
ਨਹੀਂ ਨਹੀਂ ਨਹੀਂ, ਲੱਗਾ ਆ, ਲੱਗਾ ਲੱਗਾ ਲੱਗਾ, ਮਜ਼ਾਕ ਨਹੀਂ, ਲੱਗਾ ਆ।
ਨਹੀਂ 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 ਨਹੀਂ।
ਦੱਸ, ਝੂਠ ਥੋੜੀ ਆ।
ਕੀ ਲੱਗੇ ਯਾਰ?
ਆਕਾਸ਼ ਦੱਸ, ਲੱਗਾ ਕਿ ਨਹੀਂ ਲੱਗਾ?
ਉਹ ਉਹ ਜਿ ਜੰਪ ਵਾਲੇ ਤੂੰ ਝੂਟਾ ਲੈਣਾ, ਉਹ ਲੱਗੇ ਬੜੇ, ਉਹ ਦੋ ਤਿੰਨ ਲੱਗੇ ਆ।
ਆਕਾਸ਼ ਦੱਸੀ। ਜੰਪ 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 ਵਾਲੇ ਲੱਗੇ ਆ, ਤੁਹਾਨੂੰ ਦੱਸਦਾ ਮੈਂ, ਜੰਪ ਵਾਲੇ ਲੱਗੇ। ਬੱਚੇ ਛੋਟੇ ਛੋਟੇ ਕ੍ਰਿਕਟ ਦੇ ਖੇਡਣ, ਬੜਾ ਮਜ਼ਾ ਹੀ ਲੈ ਵੀ ਬੇੜੇ, ਚੰਗਾ ਨਜ਼ਾਰਾ ਹੀ ਲੈ ਵੀ ਹੈਂ, ਬੜਾ ਮਜ਼ਾ ਹੀ ਲੈ ਵੀ, ਪੂਰਾ ਮਜ਼ਾ ਹੀ।
ਹਾਂ,
ਤੈਨੂੰ ਜਾਂਦਿਆਂ ਤਾਰ ਜਾਂਦਾ ਵਾ, ਠੀਕ ਆ? ਜਾਂਦਿਆਂ ਤੈਨੂੰ ਮੈਂ ਤਾਰ ਜਾਂਦਾ ਆ ਤੇ ਆਉਂਦਿਆਂ ਬੈਟਰੀ ਤੇ ਆ ਜਾਓ, ਠੀਕ ਆ? ਹੈਂ ਦੀਦੀ, ਜਾਂਦਿਆਂ ਤੁਹਾਨੂੰ ਤਾਰ ਜਾਂਦੇ, ਆਉਂਦਿਆਂ ਦੀ ਬੈਟਰੀ ਤੇ ਆ ਜਾਓ ਚੁੱਪ ਕਰਕੇ।
ਠੀਕ ਹੈ, ਠੀਕ। ਮੈਂ ਨਾਲ ਬਟਾਲੇ ਜਾਊਂ, ਮੈਂ ਵਾਪਸ ਕਿਉਂ ਆਉਣਾ ਫਿਰ?
ਨਹੀਂ ਨਹੀਂ ਨਹੀਂ, ਉਹ ਪਹਿਲਾਂ ਮੁੰਡੇ ਨੇ ਹੁਟੇ ਨੀ ਲੈਣੇ ਵੀ। ਚੱਲ ਮੈਂ ਰੁਕ ਜੂ, ਚੱਲ ਚੱਲ ਮੈਂ ਰੁਕ ਜੂ, ਨਾਲ ਹੀ ਬਟਾਲੇ ਚੱਲ ਜੀ।
ਆਹੋ।
ਚਲੋ ਠੀਕ ਹੈ, ਚੱਲ ਸਹੀ ਹੈ। ਕੀ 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 ਚੀਜ਼ ਭਾਈ ਪੁੱਛਣ ਦੇ?
ਕਿੱਥੇ ਘਿਓ ਵਾਲੇ ਡੱਬੇ ਜਿਹੜੇ ਸਰਾਜ ਨੇ ਖਾਦੇ ਆ?
ਆਹੋ, ਕਿੱਥੇ ਆ, ਕਿੱਥੇ ਆ?
ਕਿੱਥੇ ਆ?
ਆ ਜਿਹੜਾ ਲੈ
ਦੁੱਧ ਆ।
ਐਵੇਂ ਕਿਉਂ ਪਿਆ ਮੈਂ ਡੋਲ ਨਾ ਦਿਓ ਹੁਣ।
ਲੈ, ਇਹ ਇੱਕੋ ਹੀ ਡੱਬਾ ਬਸ।
ਅਹ ਖਾਲੀ ਹੋਏ, ਖਾਲੀ ਹੋਏ।
ਇਹ ਵੀ ਇਹ ਵੀ ਖਾਲੀ ਹੋਏ, ਐਵੇਂ ਸੁੱਟਤੇ ਹੋ ਜਾ।
ਤੇ ਕੂੜਾ ਡੋਲ।
ਮੈਂ ਅੱਜ ਰਘਵੀਰ ਦਾ ਸਰੀਰ ਵੇਖੋ, ਘਿਓ ਖਾਦਾ।
ਆ ਆ ਸਰੀਰ ਕਹਿੰਦੇ ਕਹਿੰਦੇ ਕਿ ਉਹ ਖਾਂਦਾ ਆ ਗੁੱਟ ਵੇਖੋ।
ਗੁੱਟੀਆਂ ਏ ਗੁੱਟੀਆਂ।
ਨਹੀਂ, ਇਹਦਾ ਸਰੀਰ ਤਾਂ ਕਮਜ਼ੋਰ ਆ, ਕਹਿੰਦਾ ਮੰਜੇ ਥੱਲੇ ਕੋਈ ਚੀਜ਼ ਵੜ ਜੇ ਨਾ, ਜੇ ਮੰਜੇ ਥੱਲੇ ਕੋਈ ਚੀਜ਼ ਵੜ ਜੇ ਤੇ ਉਹ ਕੱਢਣ ਵਾਸਤੇ ਓਏ ਐ ਕਰਕੇ, ਤਾਂ ਕਰਕੇ
ਵਾਹ, ਆਉਂ ਕਰਕੇ ਥੱਲੇ
ਪਾਣੀ ਮਿਕਸ ਤੇ ਨਹੀਂ ਕਰਨਾ ਜ਼ਿਆਦਾ ਠੰਡਾ ਜੇ।
ਤਾਂ ਕਰਕੇ
ਉਹ ਖਾਣੇ ਕਰੀ ਪਟੀਣਾ ਕਹਿੰਦੇ ਬੰਦਾ ਤੇ ਵੇਖੋ।
ਆਹ ਪ੍ਰੋਟੀਨ ਖਾਣ ਡਿਆ। ਇਹ ਪਚਾਉਂਦਾ ਵੀ ਹੈ ਕਿ ਨਹੀਂ? ਉਹ ਖਾਲੀ ਫੜਾਏ, ਉਦਾਂ ਹੀ ਭਰਮ ਭਾ ਬਣਾਇਆ ਵੀਰ।
ਉਹ ਏਦਾਂ ਛੱਟਾ ਮਾਰੀਦਾ ਵਾ ਰੋਜ਼।
ਖਾਲੀ ਆ ਉਹ, ਖਾਲੀ ਡੱਬਾ ਦੇ ਖਾਲੀ ਆ ਤੇ ਖਾਲੀ ਡੱਬਾ ਲੈ, ਇਹ ਚ ਕੀ ਮਸਾ ਲੈ ਥੋੜਾ ਕਾਦਾ ਤੇ ਖਾਲੀ ਲਈ ਫਿੰਡਿਆ।
ਖਾਲੀ ਆ।
ਜਾ ਓ ਜਾ।
ਤੇ ਖਾ ਕੇ ਖਾਲੀ ਹੋਇਆ ਵਾ।
ਆ ਮੇਰੀ ਉਹ ਮਨਿੰਦਰ ਭਾ, ਮੇਰੀ ਸੁਣ ਗੱਲ, ਉਹ ਮਨਿੰਦਰ ਭਾ, ਮੇਰੀ ਸੁਣ ਗੱਲ। ਇਹਨਾਂ ਨੂੰ ਕਦੇ ਭਰਦੇ ਆ ਖਾਲੀ ਉਹ ਲੈ, ਇਹਨਾਂ 'ਚ ਹੈ ਹੀ ਕੱਖ ਨਹੀਂ, ਐਵੇਂ ਖਾਲੀ ਮੁੰਡੇ ਨੂੰ ਵਿਖਾਉਣ ਦੇ ਰਿਸ਼ਤੇਦਾਰਾਂ ਨੂੰ ਹੈ।
ਹਾਂ, ਹੋ ਜਾ।
ਆਹ ਤੇ ਨਾਲੇ ਲੱਗਣ ਕਿੱਥੇ ਡਿਆ ਵਾ? ਆ ਕੀ ਆ?
ਖਤਮ ਹੋਊਗਾ ਤੇ ਨਵਾਂ ਆਊਗਾ।
ਆ
ਹੱਡੀਆਂ ਮਜ਼ਬੂਤ ਹੋਣੀਆਂ।
ਕੱਲੀਆਂ ਹੱਡੀਆਂ ਕਰੀ ਜਾਣੀ ਮਜ਼ਬੂਤ, ਚੰਮ ਦੇ ਉੱਤੇ ਲਿਆ ਮਸਾ ਨਾ ਪਤਾ। ਲੈ ਲੈ ਲੈ, ਹਾਂਜੀ, ਆ ਤੇਰੀ ਭਲੀ ਅਜੇ। ਮੇਰਾ ਮੇਰਾ ਛਿੰਦਾ ਹੈ, ਇਹ ਮੇਰਾ ਛਿੰਦਾ ਹੈ।
ਅੱਜ ਹੀ ਅਨੰਦਪੁਰ ਜਾ ਮੈਂ ਤਾਂ ਕੀ ਬਕਵਾਸ ਕੀਤੀ ਤੇ ਕਾਸ਼ ਨਾਲ ਹੀ ਤੂੰ ਕਿਹਾ ਨਹੀਂ ਨਹੀਂ, ਦੀਪ ਨੇ ਕਿਹਾ ਵਾ ਕਿ ਮੈਂ ਮੈਂ ਨਹੀਂ, ਮੈਂ ਇੱਥੋਂ ਵੀ ਤੈਨੂੰ ਤੇਰਾ।
ਕਿਹੜਾ ਦੇਸੀ ਘਿਓ ਦੇ ਜਿਹੜੇ ਰਸਗੁੱਲੇ ਭੇਜੇ ਨਹੀਂ ਆ? ਨਹੀਂ ਨਹੀਂ, ਦੇਸੀ ਘਿਓ ਜਿਹੜੇ ਰਸਗੁੱਲੇ ਭੇਜੇ ਉਹ ਮੰਮੀ ਆਪਣੇ ਕਹਿ ਵੀ ਬਾਹਰ ਕੱਢੋ। ਉਹਨੇ ਗਾਂ ਤੋਂ ਕਹਿਣਾ ਇਹਨਾਂ ਨੂੰ ਲੈ ਕੇ ਆਈ, ਮੈਂ ਤੈਨੂੰ ਦੱਸਾਂ, ਐਂ ਦੀ ਨੇ ਕਹਿਣਾ ਹੀ ਉਹ
ਨਹੀਂ,
ਲੈ ਜਾ। ਉਹ ਇੰਨਾ ਟਾਈਮ ਦਾ
ਮੌਸਮ ਬੜ
ਸਲੋ ਆ, ਦੇਸੀ ਘਿਓ ਖਾਂਦੇ ਤਾਂ ਵੀ ਨਹੀਂ ਫੁਰਤੀ ਹੈਗੀ ਯਾਰ। ਹੈਂ,
ਹਾਂਜੀ, ਹੋਰ
ਮੈਂ ਉਹ ਲੱਭਣ ਲੱਗੀ ਦੂਸਰਾ ਭੁਜੀ ਦਾ ਪੈਕਟ, ਉਹ ਨਹੀਂ ਲੱਭਿਆ।
ਨਹੀਂ ਮੇਰਾ ਆਪਣੇ ਪਰੰਪਾ ਬਣਾ ਹੀ ਦਿੱਤਾ ਹੈ।
ਖਾਓ ਹੁਣ, ਖਾਓ।
ਘੁੰਮ ਜਾਣਾ ਹੁਣ।
ਮੈਂ ਕਹਿੰਦਾ ਓਏ ਗਾਂ ਤੇ ਤੁਸੀਂ ਪਤਾ ਕੀ ਕਰਨਾ, ਤੂੰ ਦੇਸੀ ਘਿਓ ਖਾਣਾ ਨਹੀਂ ਹੈ ਦੀਦੀ, ਤੁਸੀਂ ਵੀ ਨਹੀਂ ਖਾਣਾ, ਤੁਸੀਂ ਖੁਸ਼ਬੂ ਲੈਣੀ ਬਸ ਉਹਦੀ, ਤੇ ਇੰਨੇ 'ਚ ਤੁਹਾਡੀ ਸਿਹਤ ਬਣ ਜਾਣੀ।
ਠੀਕ ਹੈ,
ਹਲਵਾਈ ਵੇਖਿਆ ਨੀ, ਖੁਸ਼ਬੂ ਲੈ ਲੈ ਮੋਟੇ ਹੋ ਜਾਂਦੇ ਆ, ਤੇ ਇਦਾਂ ਤੁਸੀਂ ਮੋਟੇ ਹੋਏ ਜੇ ਖੁਸ਼ਬੂ ਲਓਗੇ, ਖਾਓਗੇ ਤੇ ਉਹ ਗੜਬੜ ਹੋਣੀ ਹੈ।
ਠੀਕ ਹੈ। ਹਾਂ,
ਹਾਂ, ਕਿਉਂਕਿ ਉਹ ਸਿਹਤ ਨਹੀਂ ਹੈਗੀ ਪਚਾਉਣ ਜੋਗੀ।
ਤਾਂ
ਮੈਨੂੰ ਇਹ ਨੀ ਸਮਝ, ਦੀਦੀ ਕਹਿੰਦੀ ਨੇ ਡੱਬੇ ਮੁਕਾਏ ਆ, ਵੇਖੀ ਯਾਰ ਇੱਕ ਵਾਰੀ ਭਾਜੀ ਉਹਦੇ।
ਤਾਂ ਸੁੱਟ ਤੇ ਕਿ ਮੈਂ ਉੱਥੇ ਉੱਲੀ ਲਾਉਂਗਾ।
ਨਹੀਂ
ਸੁੱਟ ਤੇ ਡੱਬੇ।
ਆ ਡੱਬਾ ਕਿੱਥੇ ਆ?
ਤੇ ਆਪ ਨਹੀਂ ਪਤਾ।
ਹੈ ਚਰਬੀ ਤੇ ਦੇਖਦੀ ਨਾ, ਹੱਡੀਆਂ ਦੇਖਦੀਆਂ।
ਦੇ ਉਹ ਡੱਬਾ ਵੀ ਖਾ ਗਿਆ ਵਾ। ਜਿਵੇਂ ਦੀਪ ਨੇ ਹੁਣ ਦੋ ਬਿਸਕੁਟ ਆਏ ਖਾ ਲਏ।
ਇਹਨੂੰ ਦੇਸੀ ਨਾ, ਇਹਨੂੰ ਦੇਸੀ ਨਾ, ਇਹਨੂੰ ਡਾਲਡਾ ਖਵਾਓਗਾ ਜਿੰਨਾ ਮਾੜਾ ਚਰਬੀ ਚੜੇ।
ਡੱਬੇ ਦਾ ਤਾਂ ਭਾਜੀ ਖਾ ਗਿਆ, ਖਾਲੀ ਡੱਬੇ ਦੇ ਜੋਗ ਰੱਖ ਗਿਆ।
ਆ ਸਹੀ ਗੱਲ ਈ।
ਸਾਰਾ ਕਹਿੰਦੇ ਨੇ, ਦੀਦੀ ਨੇ ਕਹਿੰਦੇ ਨੇ ਤੂੰ ਬਸ ਭਰਮ ਭਾ ਬਣਾਈ ਜਾਈ ਮਗਰ ਸਹਿਜ ਦਾ।
ਇਹਦੇ ਫਿਰ ਇਹ ਦੀਪ ਆਊਗਾ ਨਾ, ਭਰਮ ਭਾਈ ਬਣਾਈ, ਦੋ ਕੁ ਡੱਬੇ ਲਾ ਦੇ ਲਾਈਨ ਚ।
ਫਰੂਟ ਦੇਤਾ ਨਾ ਮੈਂ।
ਉਹ ਖਾਂਦਾ ਨੀ ਆ, ਖਾਂਦਾ ਵੀ ਨੀ ਉਹ।
ਕੌਣ?
ਨਹੀਂ।
ਤੇ ਫਿਰ ਇਹ ਡੋਲਦੇ ਆ, ਇਹ ਡੋਲਦੇ ਆ ਫਿਰ।
ਨਹੀਂ, ਪਏ ਰਹਿੰਦੇ ਆ, ਪਏ ਰਹਿੰਦੇ।
ਖਾਂਦਾ ਵਾ, ਖਾਂਦਾ ਕਿਉਂ ਨੀ?
ਲੈ ਤੁਹਾਡੀ ਰਾਇ ਵੀ ਨਹੀਂ ਰਲਦੀ, ਜਾ ਪਹਿਲਾਂ ਰਸੋਈ 'ਚ ਜਾ ਕੇ ਸਲਾਹ ਕਰੋ, ਦੋਵੇਂ ਭੈਣਾਂ ਸਲਾਹ ਕਰੋ, ਜਾਓ ਗੱਲ ਕਿੱਦਾਂ ਕਰਨੀ ਆ।
ਦੋਵੇਂ ਭੈਣਾਂ ਜਾਓ ਪਹਿਲਾਂ। ਨਾ।
ਮੈਂ ਮੈਨੂੰ ਲੈ ਜਾ।
ਉਹ ਇੱਥੇ ਮੇਲਾ ਗਾੜੀ। ਸੱਚ ਦੀ ਭਾਜੀ ਹੈਗਾ ਕਿ ਨਹੀਂ ਦੱਸੋ ਯਾਰ।
ਹੈਗਾ ਆ।
ਹੈਗਾ ਲੈ।
ਲੈ ਵੀ ਹੁਣ ਜਾ ਰਹੇ ਆ ਘਰੇ, ਹਨੇਰਾ ਕਾਫੀ ਹੋ ਗਿਆ ਵਾ, ਦਸ ਵੱਜ ਗਏ ਆ, ਦਸ ਵੱਜ ਗਏ ਇੱਕ ਮਿੰਟ ਹੋ ਗਿਆ।
ਫੇਰ ਭਾਜੀ ਨੇ ਵੇਖਿਆ। ਜਾਂ ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ, ਕੋਈ
ਕੀ ਹੋਇਆ, ਕੀ ਹੋਇਆ, ਕੀ ਹੋਇਆ, ਕੀ ਹੋਇਆ, ਕੀ ਹੋਇਆ,
ਉਹ ਸਿਰ ਭੱਜ ਗਿਆ ਜੀ।
ਓਏ
ਅੜਾ ਚਲੋ,
ਕੀ ਹੋਇਆ, ਕੀ ਹੋਇਆ?
ਇੱਕੋ ਸਾਈ ਚਲ ਗਈ ਸੱਸ।
ਅੱਛਾ ਅੱਛਾ।
ਹਾਂ।
ਉਹ ਸਿਰ ਭੱਜ ਗਿਆ ਹੁੰਦੇ।
ਓ ਕਿੱਥੋਂ ਵੱਜਾ,
ਇਹਦੇ
ਕਿੱਥੇ ਭੱਜਾ ਸੀ?
ਕਿੱਥੋਂ ਵੱਜਾ ਸੀ?
ਆਪਣੇ ਲੱਭਣ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ
ਮੈਂ ਤੈਨੂੰ ਲੱਭਣ ਡਿਆ ਸੀ, ਤੂੰ ਮੈਨੂੰ ਲੱਭਣ ਡਿਆ ਸੀ। ਅੱਛਾ ਅੱਛਾ, ਉਹ ਕੀੜੀ ਤਾਂ ਮਾਰਦੀ ਆ, ਕੀੜੀ ਮਾਰਦੀ। ਤੇਰਾ ਭਲਾ ਹੋ ਜੀ। ਆ ਇੱਕ ਆ ਮਾਰਦੀ, ਇੱਕ ਉਹ ਮਾਰਦੀ, ਇੱਕ ਉਹ। ਹੱਦ ਹੋ ਗਈ ਓਏ। ਤੂੰ ਮਾਰਿਆ ਸੀ, ਤੂੰ ਮਾਰਿਆ ਸੀ। ਚੱਲ ਚੱਲ ਕੋਈ ਕੋਈ ਕੋਈ
ਦਾ ਦਾਦੀ ਨੇ ਕਹਾ ਪੀ ਹੋਈ ਜਾ, ਜਾਂ ਦਾਦੀ ਨੇ ਕਹਾ ਦਾਦੀ ਪੀ ਹੋਈ ਓ, ਜਾਂ ਦੱਸੋ ਦਾਦੀ ਓਏ
ਦਾਦੀ ਪਤਾ ਨਹੀਂ ਕਿੱਥੇ ਗਈ ਹੈ।
ਕੀ ਕੰਡੇ। ਉਹਦਾ ਸਿਰ ਭੱਜ ਗਿਆ ਵਿਚਾਰੀ ਦਾ ਹੁਣੇ ਲੈ ਗੇਟ ਦੇ ਨਾਲ ਗ- ਲੱਭਣ ਲੱਗੀ ਤੇ ਉਹ ਗੇਟ ਨਾਲ ਭੱਜਿਆ, ਕੰਧ ਨਾਲ ਵੱਜਾ ਆ?
ਲੱਭਣ ਲੱਗੀ।
ਮੋਟਰਸਾਈਕਲ ਨਾਲ ਵੱਜ ਗਿਆ ਜੀ।
ਬੜੀ ਸੋਹਣੀ ਮਾਰਦੀ ਦਾਦੀ ਨੂੰ ਲੱਭਣ ਡਈ ਸੀ।
ਤੇ ਦਾਦੀ ਨੇ ਦੱਸ ਕੇ ਦਾਦੀ ਮੈਂ ਪੀ ਹੋਈ ਸੀ।
ਕਿੱਥੇ ਪਈ ਹੋਈ ਜੀ? ਰਾਜਾ ਜੀ, ਰਾਜਾ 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 ਚੋਣ।
ਆਂਦੇ ਰੋ।
ਕਿਹਦਾ ਸੂਟ ਸੋਹਣਾ? ਕਿਹੜਾ ਅੱਛਾ ਆਹੋ ਬੜਾ ਸੀ।
ਆਹ ਪਾਇਆ ਜਿਹੜਾ ਇਹ ਮੇ ਮੇਰੇ ਵਾਸਤੇ ਮੇਰਾ ਕਿੱਥੇ ਆ?
ਕਿਹੜਾ ਸੂਟ ਲੈ ਕੇ ਹਰ ਬੰਦਾ
ਹਾਏ ਭਾਈ ਲੈ ਗਿਆ। ਕੀ ਕਹਿੰਦੀ ਆ?
ਭਾਈ ਲੈ ਗਈ।
ਹਾਂ ਭਾਈ ਲੈ ਗਿਆ ਸੀ।
ਕਿਹੜਾ ਸੂਟ ਈ?
ਕਿਹੜਾ ਸੂਟ ਹੀ
ਹੁਣ ਸਿਆਣੀ ਹੋ ਗਈ ਹੈ ਨਾ, ਹੁਣ ਸਿਆਣੀ ਹੁੰਦੀ ਜਾਂਦੀ ਹੈ ਨਾ, ਹੁਣ ਕੱਲੇ ਕੱਲੇ ਜੀ ਦਾ ਪੁੱਛਣ ਲੱਗ ਪਈ ਆ।
ਕਿਹੜਾ ਸੂਟ ਚੋਣਾ ਚੋਣਾ ਜੀ।
ਕਿੱਥੇ ਸਿਰ ਵੱਜਾ?
ਮੋਟਰਸਾਈਕਲ। ਬੜਾ ਸੋਹਣਾ ਸੂਟ ਪਾਇਆ ਸੀ ਓਏ। ਮੈਂ ਲੱਭਣ ਡਿਆ ਸੀ।
ਬਹਿ ਜਾਓ।
ਹਾਂ, ਸੋਹਣਾ ਸੂਟ ਪਾਇਆ।
ਵੇਖੋ, ਇਹ ਜਿਵੇਂ ਨਿਆਣੀ ਬਣੀ ਆ। ਹੈਂ? ਚਾ ਚਾ ਬੜੀ ਓਏ ਆ, ਬੜੀ ਓਏ ਚਾ।